ਮੰਦਭਾਗੀਆਂ ਤੇ ਦਿਲ ਵਲੂੰਧਰਨ ਵਾਲੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ Fazilka ਤੋਂ, ਜਿਨ੍ਹਾਂ ਨੇ ਸੂਬੇ ਦੀਆਂ ਸਿਹਤ ਸਹੂਲਤਾਂ ਤੇ ਸਵਾਲ ਖੜੇ ਕਰ ਦਿੱਤੇ ਨੇ। ਦਰਅਸਲ ਸਿਵਲ ਹਸਪਤਾਲ ਵਿੱਚ ਮੁਫਤ ਐਂਬੂਲੈਂਸ ਸਹੂਲਤ ਨਾ ਮਿਲਣ ਤੇ ਇੱਕ ਨੌਜਵਾਨ ਆਪਣੇ ਪਿਤਾ ਨੂੰ ਰੇਹੜੀ ਤੇ ਲਿਜਾਂਦਾ ਨਜ਼ਰ ਆਇਆ। ਘਟਨਾ Fazilka ਦੇ ਸਰਕਾਰੀ ਹਸਪਤਾਲ ਦੀ ਹੈ। ਦੋ ਦਿਨ ਪਹਿਲਾਂ ਪਿੰਡ ਝੀਵੜਾ ਵਿੱਚ ਪ੍ਰੇਮ ਕੁਮਾਰ ਨਾਂ ਦੇ ਸ਼ਖਸ ਨੂੰ ਦਿਲ ਦਾ ਦੌਰਾ ਪਿਆ ਸੀ, ਜਿਸ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਲਿਆਂਦਾ ਗਿਆ, ਇਲਾਜ ਕੀਤਾ ਗਿਆ, ਜਿਸ ਤੋਂ ਬਾਅਦ ਡਾਕਟਰਾਂ ਨੇ ਉਕਤ ਸ਼ਖਸ ਨੂੰ ਛੁੱਟੀ ਦੇ ਦਿੱਤੀ। ਇਲਾਜ ਤੋਂ ਬਾਅਦ ਜਦੋਂ ਡਾਕਟਰਾਂ ਨੇ ਛੁੱਟੀ ਦਿੱਤੀ ਤਾਂ ਮਰੀਜ਼ ਦੇ ਲੜਕੇ ਪਵਨ ਕੁਮਾਰ ਨੇ ਐਂਬੂਲੈਂਸ ਮੰਗਵਾਈ, ਪਰ ਉਸ ਨੂੰ ਬਾਹਰੋਂ ਹੀ ਪ੍ਰਾਈਵੇਟ ਐਂਬੂਲੈਂਸ ਬੁਲਾ ਕੇ ਘਰ ਲਿਜਾਣ ਲਈ ਕਿਹਾ ਗਿਆ, ਲੇਕਿਨ ਪੈਸੇ ਨਾ ਹੋਣ ਕਾਰਨ ਉਸ ਨੇ ਆਪਣੇ ਪਿਤਾ ਨੂੰ ਪ੍ਰਾਈਵੇਟ ਐਂਬੂਲੈਂਸ ਵਿੱਚ ਲਿਜਾਣ ਤੋਂ ਅਸਮਰੱਥਾ ਜ਼ਾਹਰ ਕੀਤੀ, ਲੇਕਿਨ ਕੋਈ ਪ੍ਰਬੰਧ ਨਾ ਹੋਇਆ। ਆਖਰਕਾਰ ਉਸ ਨੂੰ ਆਪਣੀ ਸਬਜ਼ੀ ਵਾਲੀ ਰੇਹੜੀ ਹੀ ਹਸਪਤਾਲ ਲਿਆਉਣੀ ਪਈ ਤੇ ਉਹ ਆਪਣੇ ਪਿਤਾ ਨੂੰ ਰੇਹੜੀ ਉੱਤੇ ਪਾ ਕੇ ਲੈ ਗਿਆ।
ਮੇਰੇ ਪਿਤਾ ਜੀ।
ਅੱਛਾ, ਇਹਨਾਂ ਨੂੰ ਕੀ ਹੋਇਆ ਹੈ?
ਇਹਨਾਂ ਦਾ ਚੁਗਣਾ ਟੁੱਟ ਗਿਆ ਜੀ।
ਨਹੀਂ ਤੇ ਯਾਰ, ਇਹਨੂੰ ਰੇਹੜੀ ਦੇ ਕੋਲ ਲੈ ਕੇ ਆਇਆ?
ਹੁਣ ਘਰੇ ਲੈ ਚੱਲੇ ਹਾਂ ਛੁੱਟੀ ਤੇ।
ਕੀ ਕਰੀਏ ਜੀ?
ਹੈ?
ਛੁੱਟੀ ਤੇ ਘਰੇ।
ਨਹੀਂ ਤੇ ਰੇਹੜੀ ਦੇ ਕੋਲ ਲੈ ਚੱਲਿਆ?
ਰੇਹੜੀ 'ਚ ਪੈਸੇ ਨਹੀਂ ਹੈਗੇ, ਗਰੀਬ ਬੰਦੇ ਹੈਗੇ ਆ ਜੀ, ਕੋਈ ਨਹੀਂ ਲਿਆਂਦਾ।
ਯਾਰ, ਨੇੜੇ ਹੀ ਘਰ ਫਿਰ ਤਾਂ।
ਪੈਸੇ ਮੰਗਦੇ ਨੇ, ਕਹਿੰਦੇ ਸੀ ਬਾਹਰ ਵੀ ਕਿ ਬਾਹਰ ਗਿਆ ਸੀ, ਕਹਿੰਦੇ ਅੱਧੇ ਪੈਸੇ ਲੱਗਦੇ ਨੇ।
ਚਾਰ ਸੌ ਰੁਪਇਆ ਕਹਿੰਦੇ।
ਕਿੰਨੇ ਪੈਸੇ ਮੰਗਦੇ ਸੀ?
ਬਾਹਰ ਦੇ ਕੋਈ ਕਹਿੰਦੇ ਅੱਧੇ ਪੈਸੇ ਲੱਗਣਗੇ ਜੀ। ਚੁਗਣਾ ਟੁੱਟ ਗਿਆ ਸੀ।
ਟੁੱਟਿਆ ਕਿਵੇਂ ਸੀ?
ਡਿੱਗ ਗਏ ਸੀ।
ਕਿਵੇਂ ਡਿੱਗੇ ਮਤਲਬ?
ਇੱਕਦਮ ਝਟਕਾ ਖਾ ਕੇ ਡਿੱਗ ਗਏ ਸੀ।
ਘਰੇ ਹੀ?
ਹਾਂਜੀ।
ਅੱਛਾ, ਆਪਰੇਸ਼ਨ ਸਹੀ ਹੋਇਆ?
ਹਾਂਜੀ।
ਉਹ ਉਹ ਫ੍ਰੀ ਹੋਇਆ?
ਹਾਂਜੀ।
ਅੱਛਾ, ਆਪਰੇਸ਼ਨ ਫ੍ਰੀ ਹੋਇਆ ਬਿਲਕੁਲ?
ਹੋਰ ਕਾਰਡ ਤੇ ਹੋਇਆ ਹੈ, ਕਾਰਡ ਤੇ ਨਾ ਲੈ ਕੇ ਤੇ ਉਹ ਉਹਦੇ ਚ ਆਏ ਟੈਂਪੂ 'ਚ।
ਤੇ ਫਿਰ ਹੈ? ਅੱਛਾ, ਇਹ ਰੇਹੜੀ ਕਿੰਦੀ ਹੈ?
ਆਪਣੀ।
ਤੁਸੀਂ ਕੀ ਕੰਮ ਕਰਦੇ ਹੋ?
ਸਬਜ਼ੀ ਦਾ। ਕੋਈ ਨਹੀਂ ਸੀ, ਉਹ ਕਹਿੰਦਾ ਪ੍ਰਾਈਵੇਟ ਜਾਵੇਗੀ, ਚਾਰ ਪੰਜ ਸੌ ਲੈਣਗੇ।
ਤੁਹਾਡੇ ਕੋਲ ਪੈਸੇ ਹੈ ਨਹੀਂ?
ਹਾਂ।
ਤੇ ਸਰਕਾਰੀ ਕੋਈ ਸਰਕਾਰੀ ਕੋਈ ਪੁੱਛਿਆ ਵੀ ਨਹੀਂ ਕਿ ਮਿਲੀ ਨਹੀਂ?
ਸਰਕਾਰੀ ਉਹ ਕਹਿੰਦੇ, ਉਹ ਡਾਕਟਰ ਨਹੀਂ ਕਹਿੰਦਾ, ਉਹ ਬਾ- ਬਾਹਰੋਂ ਐਂਬੂਲੈਂਸ ਕਰ ਪ੍ਰਾਈਵੇਟ ਜਾਵੇਗੀ, ਚਾਰ ਪੰਜ ਸੌ ਲੈਂਦੇ ਨੇ, ਤਿੰਨ ਚਾਰ ਸੌ ਰੁਪਏ ਲੈਣਗੇ।
ਉਧਰ ਇਸ ਸੰਬੰਧੀ ਜਦ Fazilka ਦੀ ਡਿਪਟੀ ਕਮਿਸ਼ਨਰ ਡਾਕਟਰ ਸੇਨੂ ਦੁੱਗਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਮਾਮਲਾ ਮੀਡੀਆ ਰਾਹੀਂ ਉਹਨਾਂ ਦੇ ਧਿਆਨ ਵਿੱਚ ਆਇਆ ਹੈ ਤੇ ਉਹ ਹੁਣ ਇਸ ਮਾਮਲੇ ਦੀ ਜਾਂਚ ਕਰਵਾਉਣਗੇ। ਉਹਨਾਂ ਸਰਕਾਰੀ ਹਸਪਤਾਲ ਦੀ ਐਸਐਮਓ ਦੇ ਨਾਲ ਗੱਲ ਕਰਕੇ ਮਾਮਲੇ ਦੀ ਜਾਂਚ ਕਰਨ ਬਾਰੇ ਗੱਲ ਆਖੀ।
ਹਸਪਤਾਲ ਦੀ ਇੱਕ ਜਿਹੜਾ ਬੰਦਾ ਨਾ ਆਪਣੇ ਫਾਦਰ ਨੂੰ ਰੇਹੜੀ ਤੇ ਲੈ ਕੇ ਜਾ ਰਿਹਾ, ਉਹ ਕਹਿ ਰਿਹਾ ਕਿ ਮੈਨੂੰ ਐਂਬੂਲੈਂਸ ਨਹੀਂ ਮਿਲੀ, ਇਸ ਕਰਕੇ ਜਿਹੜਾ ਹੈਗਾ ਮੈਂ ਰੇਹੜੀ ਤੇ ਜਾ ਰਿਹਾ, ਮੈਂ ਪ੍ਰਾਈਵੇਟ ਦੇ ਵਿੱਚ ਚਾਰ ਸੌ ਰੁਪਈਆ ਮੰਗ ਰਿਹਾ, ਮੈਂ ਪੇ ਨਹੀਂ ਕਰ ਸਕਦਾ।
ਇਹ ਮੈਨੂੰ ਮੇਰੇ ਧਿਆਨ ਵਿੱਚ ਨਹੀਂ ਹੈ, ਮੈਂ ਦੇਖ ਲੈਂਦੀ ਹਾਂ ਜੀ, ਚੈੱਕ ਕਰਾ ਲੈਂਦੀ ਹਾਂ। I will get the inquiry done ਜੀ।
ਤੁਹਾ- ਤੁਹਾਡੇ ਵੱਲੋਂ ਸਿਹਤ ਮਹਿਕਮੇ ਨਾਲ ਗੱਲਬਾਤ ਕੀਤੀ ਜਾਏਗੀ?
ਮੈਂ ਗੱਲ ਕਰਾਂਗੀ ਜੀ ਜ਼ਰੂਰ, ਹੁਣੀ ਐਸਐਮਓ ਸਾਹਿਬ ਨਾਲ ਮੈਂ ਹੁਣੀ ਗੱਲ ਕਰ ਲੈਂਦੀ ਹਾਂ ਜੀ।